ਜਮਾਂ ਡਿੱਗਣ ਵਾਲਾ, ਤੁਸੀਂ ਛੱਡ ਦਿਓ ਨਾ ਘਰ ਯਾਰ, ਨੁਕਸਾਨ ਹੋ ਜੂ। ਬਾਪੂ ਰੁਕੋ ਇੱਕ ਮਿੰਟ, ਮੇਰੀ ਗੱਲ ਸੁਣੋ। ਜਾਨ ਨੂੰ ਹੋ ਗਿਆ ਫਿਰ ਕੀ ਕਰੋਗੇ?
ਫਿਰ ਰੱਬ ਦਾ ਹੈ ਨਾ।
ਹੈਂ?
ਰੱਬ ਦਾ ਹੈ ਨਾ। ਪੁੱਤਰ ਬੜੀ ਮਿਹਨਤ ਨਾਲ ਬਣਾਏ, ਅਜੇ ਤਾਂ ਵੇਖ ਇੱਟਾਂ ਸਟਾਈਆਂ ਕਿ ਨਵੇਂ ਪਾਵਾਂਗੇ ਤੇ ਨਹੀਂ ਪਏ। ਅੰਦਰ ਹੀ ਸਮਾਨ ਪਿਆ ਹੈ।
ਬਾਪੂ ਜੀ।
ਤੇ ਕੀ ਕਰ ਸਕਦੇ ਆ, ਭਾਂਡਾ ਛਾਨਾ ਵੀ ਇੱਥੇ ਅੰਦਰ ਹੀ ਆ। ਵੇਖੋ, ਆਹ ਸਭ ਡਿੱਗੇ ਪਏ, ਕੋਠੇ ਪਾਟੇ ਨੇ। ਆ ਵੇਖੋ, ਸਭ ਪਰਲੀ ਸਾਈਡ ਸਭ ਕੰਧਾਂ ਪਾਟੀਆਂ ਪਈਆਂ ਨੇ। ਤੇ ਕੀ ਕਰ ਸਕਦੇ ਆ ਪੁੱਤ?
ਆਕਾਸ਼, ਫਰਿੱਜ ਦਿਖਾ। ਬਾਪੂ ਜੀ, ਫਰਿੱਜ ਵੀ ਨਹੀਂ ਕੱਢੀ ਪਾਣੀ ਚੋਂ?
ਕੱਖ ਨਹੀਂ ਨਿਕਲਿਆ ਪੁੱਤਰ। ਮੈਂ ਨਹੀਂ, ਤੁਸੀਂ ਚੱਲ ਜਾਓ, ਮੈਂ ਇੱਥੇ ਰਹਿਣਾ।
ਬਾਪੂ, ਕੀ ਮਨ ਚ ਕੀ ਖਿਆਲ ਆਉਂਦੇ ਸੀ ਉਦੋਂ?
ਇਹ ਆ ਵੀ ਚਲੋ ਜੀ ਬਚਣਗੇ।
ਆਪ ਨੂੰ ਕੁਛ ਹੁੰਦਾ ਹੋਵੇ।
ਤੇ ਆਪ ਕੋਲ ਹੋ ਜੂ ਤਾਂ ਕੋਈ ਗੱਲ ਨਹੀਂ। ਪੁੱਤ ਜੀ ਤੇ ਕਰਦੇ ਨੇ ਜਿਹੜੇ ਜੰਮੇ ਹੋਣ।
ਕੀ ਬੱਚੇ ਜਦੋਂ ਪੁੱਛਦੇ ਆ ਬਾਪੂ ਕਿਵੇਂ ਆ, ਕੀ ਕਹਿੰਦੇ ਉਹਨਾਂ ਨੂੰ?
ਪੁੱਤ ਹੀ ਕਹਿਣਾ ਹੈ, ਪੁੱਤਰ ਆ ਨਿੱਕਾ ਜਿਹਾ ਇੱਕ।
ਨਹੀਂ, ਉਹ ਪੁੱਛਦਾ ਜਦੋਂ ਕਿਵੇਂ ਆ ਬਾਪੂ, ਕੀ ਕਹਿੰਦੇ ਹੋ?
ਉਹਨੂੰ ਤੇ ਇਹ ਲਾਡ ਨਾਲ ਰਾਜਾ ਰਾਜਾ ਕਹਿਣਾ ਮੈਂ। ਇਹ ਆ।
ਆਹ ਦੇਖੀ।
ਆ ਵੇਖੋ, ਪਾਣੀ 'ਚ ਪਿਆ ਸਾਰਾ, ਉਹ ਦੂਜੇ ਅੰਦਰ ਵੀ ਪਾਣੀ 'ਚ ਪਿਆ ਹੈ।
ਬਾਪੂ, ਇਹ ਅਲਮਾਰੀ ਚੱਕੀ ਕਾਹਤੋਂ ਨਹੀਂ ਤੁਸੀਂ?
ਪੁੱਤ, ਟਾਈਮ ਹੀ ਨਹੀਂ ਮਿਲਿਆ, ਇਕੱਲਾ ਬੰਦਾ ਨਾ।
ਇਕੱਲੇ ਰਹੇ?
ਡੰਗਰ ਹੀ ਮਸਾਂ ਕੱਢੇ ਗਏ ਨੇ।
ਸਰਕਾਰ ਨਹੀਂ ਦੇਣ ਆਇਆ ਕੋਈ ਸਰਕਾਰ ਦਾ?
ਸਰਕਾਰ ਤੇ ਇੱਥੇ ਅਜੇ ਤੱਕ ਕਿਸੇ ਨੇ ਫੇਰਾ ਨਹੀਂ ਪੁੱਤਰ ਮਾਰਿਆ ਵੀ ਕੋਈ ਹੈਗਾ ਕਿ ਨਹੀਂ ਹੈਗਾ।
ਬਾਪੂ, ਮੈਨੂੰ ਤਾਂ ਪਤਾ ਲੱਗ ਗਿਆ ਇੱਥੇ ਬਾਪੂ ਰਹਿੰਦਾ, ਸਰਕਾਰ ਨੂੰ ਕਿਉਂ ਨਹੀਂ ਪਤਾ ਲੱਗਿਆ?
ਸਰਕਾਰਾਂ ਨੂੰ ਫਿਰ ਏਦਾਂ ਹੀ ਆ, ਤੁਸੀਂ ਸਿਆਣੇ ਹੋ। ਸਰਕਾਰਾਂ ਸੜਕਾਂ ਤੋਂ ਰੌਲਾ ਪਾਉਂਦੀਆਂ ਨੇ, ਜਿਹੜੇ ਕੋਈ ਆਹ ਮਾੜੇ ਮੋਟੇ ਹੈਗੇ ਨੇ, ਇਹ ਵੀ ਮਗਰੋਂ ਚੋਰਾਂ ਨੂੰ ਲੁਟਾ ਲਈਏ। ਕੀ ਕਰੀਏ ਫਿਰ ਹੁਣ, ਰੱਬ ਨਾਲ ਕੀ ਜ਼ੋਰ ਆ? ਸਰਕਾਰਾਂ ਨੇ ਕੀ ਦੇਣਾ? ਆ ਕੋਠੇ ਲੈ ਕੇ ਖੜੇ ਸੀ, ਅਜੇ ਤੱਕ ਸਾਨੂੰ ਕਿਤੇ ਦੁੱਕੀ ਨਹੀਂ ਕਿਸੇ ਨੇ ਦਿੱਤੀ। ਨਿੱਕੇ ਨਿੱਕੇ ਰੱਖੇ ਇਹ ਸਭ ਵਿਚਾਰੇ ਤਾਂ ਚਾੜ੍ਹੇ ਨੇ।
ਹਾਂ, ਮਸਾਂ ਕੱਢੇ।
ਮਸਾਂ ਇਹਨਾਂ ਕੱਢ ਕੁੱਢ ਕੇ ਵੀ ਚੱਲ ਵਿਚਾਰੇ ਕੋਈ ਬਚਿਆ ਰੱਬ, ਕੋਈ ਰੁਪਈਆ ਧੇਲੀ ਦੇਣਗੇ ਹੀ।
ਹੜ੍ਹਾਂ ਦੀ ਮਾਰ ਬਹੁਤ ਘਰਾਂ ਤੱਕ ਹੈ। ਸਾਨੂੰ ਬਾਈ ਜੀ ਨੇ ਦੱਸਿਆ ਵੀ ਇਸ ਘਰ ਦੇ ਵਿੱਚ ਕੋਈ ਰਹਿ ਰਿਹਾ ਤੇ ਉਹ ਹਲੇ ਤੱਕ ਗਿਆ ਨਹੀਂ। ਕੌਣ ਹੈ ਉਹ? ਬਾਈ ਜੀ, ਮੈਨੂੰ ਲੱਗਦਾ ਇੱਥੇ ਹੀ ਖੜੇ ਸੀ, ਕਿਸੇ ਦੀ ਉਡੀਕ ਕਰ ਰਹੇ ਸੀ ਨਾ।
ਉਡੀਕ ਹੁਣ ਘਰ ਛੱਡ ਕੇ ਕਿੱਥੇ ਜਾਈਏ ਪੁੱਤਰ?
ਹੈਂ ਬਾਪੂ, ਤੇ ਜੇ ਕੁਛ ਜਾਨ ਨੂੰ ਹੋ ਗਿਆ ਫਿਰ ਕੀ ਕਰੋਗੇ?
ਫਿਰ ਰੱਬ ਦਾ ਹੈ ਨਾ।
ਹੈਂ?
ਰੱਬ ਦਾ ਹੈ ਨਾ।
ਰੱਬ?
ਹਾਂ।
ਬਾਪੂ, ਤੇ ਇੱਥੇ ਤਾਂ ਖਤਰਾ ਹੋ ਸਕਦਾ ਜਾਨ ਦਾ, ਘਰੇ ਹੀ ਇੰਨਾ ਇੰਨਾ ਪਾਣੀ ਆ।
ਪੁੱਤਰ, ਬੜੇ ਔਖੇ ਬਣਾਏ ਨੇ, ਕਿੱਥੇ ਛੱਡ ਕੇ ਜਾਈਏ?
ਕਿਵੇਂ ਬਣਾਇਆ ਸੀ ਬਾਪੂ ਇਹ?
ਇਹ ਪੁੱਤਰ ਬੜੀ ਮਿਹਨਤ ਨਾਲ ਬਣਾਏ, ਅਜੇ ਤਾਂ ਵੇਖ ਇੱਟਾਂ ਸਟਾਈਆਂ ਕਿ ਨਵੇਂ ਪਾਵਾਂਗੇ ਤੇ ਨਹੀਂ ਪਏ।
ਬਾਪੂ, ਉਹ ਦੇਖ ਰਿਹਾ, ਉਹ ਤਾਂ ਜਮਾਂ ਹੀ ਡੁੱਬਿਆ ਪਿਆ।
ਹਾਂ ਪੁੱਤਰ, ਉੱਥੇ ਲੱਕੋਂ ਤਾਂਹ ਪਾਣੀ ਆ। ਆਹ ਵੇਖੋ, ਸਮਾਨ ਅੰਦਰ ਹੀ ਪਿਆ ਸਾਡਾ।
ਆ ਬਾਪੂ, ਅੰਦਰ ਹੀ ਸਮਾਨ ਪਿਆ।
ਆ ਵੇਖੋ, ਇਹ ਅੰਦਰ ਵੀ ਪਿਆ ਹੈ, ਪਾਣੀ 'ਚ ਆ।
ਆਹ ਦੇਖੀ।
ਆ ਵੇਖੋ, ਪਾਣੀ 'ਚ ਪਿਆ ਸਾਰਾ, ਉਹ ਦੂਜੇ ਅੰਦਰ ਵੀ ਪਾਣੀ 'ਚ ਪਿਆ ਹੈ।
ਅੱਛਾ। ਬਾਪੂ, ਇਹ ਅਲਮਾਰੀ ਚੱਕੀ ਕਾਹਤੋਂ ਨਹੀਂ ਤੁਸੀਂ?
ਪੁੱਤ, ਟਾਈਮ ਹੀ ਨਹੀਂ ਮਿਲਿਆ, ਇਕੱਲਾ ਬੰਦਾ ਨਾ।
ਇਕੱਲੇ ਰਹੇ?
ਡੰਗਰ ਹੀ ਮਸਾਂ ਕੱਢੇ ਗਏ ਨੇ, ਬੱਚੇ ਕੱਢੇ ਨੇ ਇੱਥੋਂ ਸਿਰਫ। ਉਹ ਵੀ ਨੇਰੇ ਸਵੇਰੇ।
ਬਾਪੂ, ਘਰ ਸਾਰਾ ਤਬਾਹੀ ਹੋ ਗਿਆ ਇੱਕ ਹਿਸਾਬ ਦਾ।
ਤਬਾਹੀ ਹੋ ਗਿਆ।
ਰਹਿ ਵੀ ਕੀ ਗਿਆ? ਮਨ ਹੀ ਦੁਖੀ ਹੁੰਦਾ।
ਹੁੰਦਾ ਪੁੱਤਰ, ਕੀ ਕਰੀਏ ਫਿਰ ਹੁਣ, ਰੱਬ ਨਾਲ ਕੀ ਜ਼ੋਰ ਆ? ਸਰਕਾਰਾਂ ਨੇ ਕੀ ਦੇਣਾ? ਆ ਕੋਠੇ ਲਿਖ ਕੇ ਖੜੇ ਸੀ, ਅਜੇ ਤੱਕ ਸਾਨੂੰ ਕਿਤੇ ਦੁੱਕੀ ਨਹੀਂ ਕਿਸੇ ਨੇ ਦਿੱਤੀ।
ਕੀ ਸੋਚਦੇ ਹੋ ਮਨ 'ਚ?
ਸੋਚਦੇ ਆਂ ਵੀ ਚਲੋ ਕੋਈ ਦੋ ਕਮਰੇ ਚੰਗੇ ਪਏ ਹੋਣਗੇ ਕਿਤੇ, ਜਾਪੇ ਕੋਈ ਹਾਲਾਤ ਮਾੜਾ ਤੇ ਕਿਤੇ ਉੱਤੇ ਵੀ ਉੱਪਰ ਹੋ ਸਕਾਂਗੇ। ਹੁਣ ਉੱਪਰ ਕਿੱਥੇ ਚੜ੍ਹਿਆ ਜਾਂਦਾ, ਮਾੜੇ ਬੰਦੇ ਕੋਲ ਚੜ੍ਹਿਆ ਹੀ ਨਹੀਂ ਜਾਂਦਾ।
ਤੇ ਫਿਰ ਬਾਪੂ, ਕਿੰਨੇ ਦਿਨਾਂ ਦੇ ਆਏ ਪਾਣੀ 'ਚ ਹੀ ਰਹਿ ਰਹੇ ਹੋ?
ਇਹ ਅੱਜ ਚੌਥਾ ਪੰਜਵਾਂ ਦਿਨ ਆ ਸਾਨੂੰ ਪਾਣੀ 'ਚ।
ਪਾਣੀ 'ਚ ਹੀ ਰਹਿ ਰਹੇ?
ਪਾਣੀ 'ਚ।
ਬਾਪੂ, ਇਹ ਤਾਂ, ਬਾਪੂ, ਇੱਧਰ ਵੀ ਸਮਾਨ ਉਵੇਂ ਹੀ ਪਿਆ ਹੈ ਨਾ?
ਆਹ ਵੇਖੋ, ਡਿੱਗਾ ਪਿਆ ਸਭ, ਅੰਦਰ ਹੀ ਸਮਾਨ ਪਿਆ ਹੈ।
ਬਾਪੂ, ਇਹਦਾ
ਤੇ ਕੀ ਕਰ ਸਕਦੇ ਆ, ਭਾਂਡਾ ਛੰਨਾ ਵੀ ਇੱਥੇ ਅੰਦਰ ਹੀ ਆ, ਵੇਖੋ ਆਹ ਸਭ ਡਿੱਗੇ ਪਏ, ਕੋਠੇ ਪਾਟੇ ਨੇ। ਆ ਵੇਖੋ ਸਭ ਪਰਲੀ ਸਾਈਡ ਸਭ ਕੰਧਾਂ ਪਾਟੀਆਂ ਪਈਆਂ ਨੇ। ਤੇ ਕੀ ਕਰ ਸਕਦੇ ਆ ਪੁੱਤ?
ਆਕਾਸ਼, ਫਰਿੱਜ ਦਿਖਾ। ਬਾਪੂ ਜੀ, ਫਰਿੱਜ ਵੀ ਨਹੀਂ ਕੱਢੀ ਪਾਣੀ ਚੋਂ?
ਕੱਖ ਨਹੀਂ ਨਿਕਲਿਆ ਪੁੱਤਰ।
ਹਾਂ।
ਆ ਵੀ ਸਭ ਪਾਣੀ ਪਾਣੀ ਆ।
ਬਾਪੂ ਯਾਰ, ਮੇਰੀ ਖੁਦ ਦੀ ਧਾਹ ਨਿਕਲਦੀ ਆ ਇਹ ਵੇਖ ਕੇ ਯਾਰ, ਵੀ ਇਹ ਫਰਿੱਜ ਬਾਪੂ ਇਹ ਬਹੁਤ ਔਖੀ ਲਈ ਹੋਊਗੀ ਹਨਾ, ਠੰਡਾ ਪਾਣੀ ਪੀਣ ਵਾਸਤੇ।
ਇਹ ਪੁੱਤ ਮੈਂ ਤੈਨੂੰ ਪਤਾ ਹੀ ਆ ਵੀ ਆਖੀ ਦਾ ਆਸ ਹੁੰਦਾ ਆਹ ਸ਼ੈ ਬਣ ਜੇ। ਆ ਇੱਥੇ ਕਰਜ਼ਾ ਚੁੱਕਿਆ, ਬੋਰ ਕਰਾਇਆ ਸੀ, ਇੱਥੇ ਹੁਣ ਲੱਖ ਲੱਖ ਪਾਣੀ ਆ। ਤੇ ਕੀ ਕੀਤਾ, ਇਹ ਪਾਣੀ ਪੀਣ ਦਾ ਤਾਂ ਹੁਕਮ ਹੀ ਨਹੀਂ ਹੋਇਆ ਸਾਨੂੰ।
ਫਿਰ ਬਾਪੂ ਕੀ ਕਰੋਗੇ ਤੁਸੀਂ ਹੁਣ?
ਹੁਣ ਕੀ ਕਰਨਾ ਪੁੱਤਰ, ਜੋ ਕੁਝ ਹੈ ਵਾਹਿਗੁਰੂ ਜਾਣਦਾ ਹੈ।
ਬਾਪੂ, ਪਾਣੀ ਤਾਂ ਵੱਧਦਾ ਜਾਂਦਾ, ਜੇ ਪਾਣੀ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਤੁਹਾਡਾ।
ਫਿਰ ਪੁੱਤ ਹੋ ਜੂ ਤੇ ਹੋ ਜੇ, ਫਿਰ ਕੀ, ਜਾਨ ਤੇ ਇਹੋ ਹੀ ਆ, ਜਾਨ ਹੀ ਕਿਹਦੇ ਮਾੜੇ ਚੰਗੇ ਖੜੇ ਕੀਤੇ। ਇਹ ਵੀ ਢਹਿ ਗਏ ਨੇ ਤੇ ਹੁਣ ਗਾਂਹ ਕੀ ਕਰ ਲੈਣਾ?
ਇਹ ਨਹੀਂ ਸੋਚਿਆ ਕਿਤੇ ਹੋਰ ਜਾ ਕੇ ਰਹਿ ਲਈਏ?
ਪੁੱਤਰ, ਹੁਣ ਕਿੱਥੋਂ ਛੱਡ ਕੇ ਕਿੱਦਾਂ ਚੱਲ ਜਾਈਏ? ਛੱਡੇ ਨਹੀਂ ਜਾਂਦੇ।
ਛੱਡੇ ਨਹੀਂ ਜਾਂਦੇ। ਕਿਵੇਂ ਪਾਇਆ ਸੀ ਬਾਪੂ, ਕਦੋਂ ਪਾਇਆ ਸੀ, ਕਿੰਨਾ ਸਮਾਂ ਹੋ ਗਿਆ?
ਇਹ 84 ਤੋਂ ਅਗੇਤਰਾ ਪੁੱਤ ਪਾਏ ਨੇ। ਆਹ ਵੇਖੋ, ਇੱਟ ਸਟਾਈ ਆ, ਮੁੜ ਕੇ ਵਾਹ ਨਹੀਂ ਪਈ।
ਇਹ ਵੀ ਮੈਂ ਦੇਖ ਰਿਹਾ ਬਾਪੂ, ਮਸਾਂ ਹੀ ਪਾਏ ਆ ਹਨਾ?
ਹਾਂਜੀ।
ਪਰ ਬਾਪੂ, ਫਸਲ ਕਿੰਨੀ ਤਬਾਹ ਹੋ ਗਈ?
ਪਤਾ ਮੇਰੀ ਦੋ ਕੁ ਪੈਲੀਆਂ ਥਾਂ ਆ ਸਿਰਫ।
ਸਹੀ। ਬਾਪੂ, ਕਿੰਨੇ ਕਿੰਨੇ ਕਿੱਲੇ ਸੀ?
2 ਕਿੱਲੇ ਮੇਰਾ ਥਾਂ ਆ।
ਦੋਵੇਂ ਹੀ ਫਿਰ?
ਦੋਵੇਂ ਆ।
ਕੀ ਆਸਾਂ ਲਾਈਆਂ ਸੀਗੀਆਂ ਉਦੋਂ?
ਆਸਾਂ ਇਹ ਵੀ ਕਿਤੇ ਸਮਾਂ ਚੰਗਾ ਲੱਗੇਗਾ ਤੇ ਕਿਤੇ ਕਮਰੇ ਪਾਵਾਂਗੇ ਕੋਈ ਦੋ।
ਹੁਣ ਫਿਰ?
ਤੇ ਕਮਰੇ ਪਾਉਣ ਦੀ ਬਜਾਏ ਹੁਣ ਤੇ ਖਾਣ ਦਾ ਨਹੀਂ ਪ੍ਰਬੰਧ ਰਹਿ ਗਿਆ ਤੇ ਕਮਰੇ ਕਿੱਥੋਂ ਪੈਣੇ ਆ?
ਬਾਪੂ, ਰੋਟੀ ਖਾਧੀ ਆ?
ਨਹੀਂ, ਅਜੇ ਨਹੀਂ ਖਾਧੀ ਸਵੇਰ ਦੀ ਪੁੱਤ।
ਅੱਛਾ, ਤੇ ਫਿਰ ਬਾਪੂ ਪੀਣ ਵਾਲਾ ਮੈਂ ਸੁਣਿਆ ਪਾਣੀ ਵੀ ਨਹੀਂ ਪੀਤਾ ਤਿੰਨਾਂ ਚਾਰਾਂ ਦਿਨਾਂ ਤੋਂ।
ਪਾਣੀ ਇਹੋ ਹੀ ਆ, ਇਹੋ ਪਾਣੀ ਕੱਢਣੇ ਸੀ, ਪੀਣੇ ਸੀ। ਤੇ ਹੁਣ ਪਾਣੀ ਤੇ ਉਦਾਂ ਹੀ ਲੱਖ ਲੱਖ ਖਲੋਤੇ ਨੇ ਤੇ ਪੀਣਾ ਕੀ ਹੈ ਤੇ ਖਾਣਾ ਕੀ ਹੈ?
ਫਿਰ ਬਾਪੂ, ਪਾਣੀ ਨਹੀਂ ਪੀਤਾ ਤੇ ਫਿਰ ਜ਼ਿੰਦਗੀ ਕਿਵੇਂ?
ਇਹ ਜਿਹੜਾ ਪਹਿਲੋਂ ਕੋ ਬਾਲਟੀ ਇੱਕ ਦੋ ਕੋਠੇ ਤੇ ਚਾੜ੍ਹ ਲਈ ਸੀ।
ਅੱਛਾ, ਉਹ ਪੀ ਉਹ ਦੁਬਾਰਾ?
ਉਹ ਪੀਤਾ ਹੈ। ਦੁਬਾਰਾ ਹੁਣ ਪਾਣੀ ਪੁੱਤ, ਹੁਣ ਸੜਕ ਤੇ ਕਿਹੜਾ ਬੁੱਢਾ ਬੰਦਾ ਕਿੱਥੋਂ ਜਾਊਗਾ? ਸੜਕ ਤੇ ਜਾਵਾਂਗੇ ਤੇ ਕੋਈ ਪਿਓ ਰੁੜ ਜਾਵਾਂਗੇ।
ਬਾਪੂ, ਕੋਈ ਪਾਣੀ ਸਰਕਾਰ ਨਹੀਂ ਦੇਣ ਆਇਆ, ਕੋਈ ਸਰਕਾਰ ਦਾ?
ਸਰਕਾਰ ਤੇ ਇੱਥੇ ਅਜੇ ਤੱਕ ਕਿਸੇ ਨੇ ਫੇਰਾ ਨਹੀਂ ਪੁੱਤਰ ਮਾਰਿਆ ਵੀ ਕੋਈ ਹੈਗਾ ਕਿ ਨਹੀਂ ਹੈਗਾ।
ਬਾਪੂ, ਮੈਨੂੰ ਤਾਂ ਪਤਾ ਲੱਗ ਗਿਆ ਇੱਥੇ ਬਾਪੂ ਰਹਿੰਦਾ, ਸਰਕਾਰ ਨੂੰ ਕਿਉਂ ਨਹੀਂ ਪਤਾ ਲੱਗਿਆ?
ਸਰਕਾਰਾਂ ਨੂੰ ਫਿਰ ਏਦਾਂ ਹੀ ਆ, ਤੁਸੀਂ ਸਿਆਣੇ ਹੋ। ਸਰਕਾਰਾਂ ਸੜਕਾਂ ਤੋਂ ਰੌਲਾ ਪਾਉਂਦੀਆਂ ਨੇ, ਜਿਹੜੇ ਕੋਈ ਆਹ ਮਾੜੇ ਮੋਟੇ ਹੈਗੇ ਨੇ, ਇਹ ਵੀ ਮਗਰੋਂ ਚੋਰਾਂ ਨੂੰ ਲੁਟਾ ਲਈਏ।
ਜਿਹੜੇ ਬਾਈ ਲੈ ਕੇ ਆਏ ਆ, ਮੈਂ ਉਹਨਾਂ ਨਾਲ ਵੀ ਗੱਲ ਕਰੂੰਗਾ। ਬਾਈ, ਇਹਨਾਂ ਨੇ ਤਾਂ ਵਿਚਾਰਿਆਂ ਨੇ ਘਰ ਹੀ ਯਾਰ ਮਸਾਂ ਪਾਇਆ, ਉਹ ਵੀ ਹੈ ਨਾ ਸਾਰਾ ਤਬਾਹੀ ਹੋ ਗਿਆ।
ਬਹੁਤ ਜ਼ਿਆਦਾ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ, ਥੋੜ੍ਹਾ ਨਹੀਂ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਜਿਹੜੇ ਵੀ ਇਹਨਾਂ ਮਦਦ ਕੀਤੀ ਜਾਏ, ਹਰ ਮਾੜਾ ਏਰੀਆ ਜਿੰਨਾ ਵੀ ਹੈਗਾ ਨਾ, ਤਾਂ ਵੱਧ ਤੋਂ ਵੱਧ ਇਹ ਤੇ ਮਦਦ ਕਰੇ ਇਹਨਾਂ ਦੀ।
ਇਹ ਤਾਂ ਉਂਝ ਵੀ ਬਾਈ ਨਾਮ ਦੇ ਹੀ ਕਿਸਾਨ ਆ ਵਿਚਾਰੇ, ਗਰੀਬ ਪਰਿਵਾਰ ਹੀ ਲੱਗ ਰਿਹਾ।
ਪਰਿਵਾਰ, ਗਰੀਬ ਗਰੀਬ ਪਰਿਵਾਰ, 2 ਏਕੜ ਜ਼ਮੀਨ ਦੱਸਦੇ ਆ, ਤੇ 2 ਏਕੜ ਵੀ ਜੋ ਮਾਰੇ ਗਏ ਤੇ ਉਹ ਤਾਂ ਫਿਰ ਮੁਸ਼ਕਲ ਹੋ ਗਿਆ। ਇੱਟਾਂ ਵੇ ਸੁਟਾਈਆਂ ਨੇ, ਕੋਈ ਗਾਂਹ ਫਸਲ ਹੋ ਜਾਊਗਾ ਤੇ ਆਪਾਂ ਵੀ ਮਕਾਨ ਕੋਈ ਚੰਗੇ ਦੋ ਲੈਂਟਰ ਵਾਲੇ ਪਾ ਲਾਂਗੇ, ਤੇ ਉਹ ਵੀ ਨੁਕਸਾਨ ਖਤਮ ਹੋ ਗਿਆ ਕੰਮ, ਮੁਸ਼ਕਲ ਹੋ ਗਿਆ।
ਬਾਪੂ, ਇੱਥੋਂ ਕਿੰਨੇ ਵਜੇ ਇੱਥੇ ਪਾਣੀ ਆ ਗਿਆ ਸੀ?
ਹਾਂਜੀ।
ਇਹ 4 ਵਜੇ ਪਾਣੀ ਆ ਗਿਆ।
4 ਵਜੇ ਪਾਣੀ ਆ ਗਿਆ ਸੀ? ਸੁੱਤੇ ਪਏ ਸੀ?
ਸੁੱਤੇ ਹੀ ਅਜੇ ਜਾਗੋ ਮੀਚੇ ਆ, ਉਦੋਂ ਤੇ ਲਾਲਾ ਲਾਲਾ ਜਦੋਂ ਹੋਣ ਲੱਗ ਪਏ, ਫਿਰ ਤੈਨੂੰ ਪਤਾ ਨੀਂਦ ਆਉਂਦੀ ਆ?
ਅੱਛਾ।
ਨੀਂਦ ਨਹੀਂ ਆਉਂਦੀ।
ਤੇ ਫੇਰ?
ਫਿਰ ਬੱਚੇ ਮਸਾਂ ਕੱਢੇ ਸੀ ਇੱਥੋਂ।
ਅੱਛਾ।
ਤੇ ਉਹ ਰਹਿੰਦੇ ਸੀ, ਮੈਂ ਨਹੀਂ, ਤੁਸੀਂ ਚੱਲ ਜਾਓ, ਮੈਂ ਇੱਥੇ ਰਹਿਣਾ।
ਬਾਪੂ, ਕੀ ਮਨ 'ਚ ਕੀ ਖਿਆਲ ਆਉਂਦੇ ਸੀ ਉਦੋਂ?
ਇਹ ਆ ਵੀ ਚਲੋ ਜੀ ਬਚ ਜਾਣਗੇ।
ਆਪ ਨੂੰ ਕੁਛ ਹੁੰਦਾ ਹੋਊ।
ਤੇ ਆਪ ਕੋਲ ਹੋ ਜੂ ਤਾਂ ਕੋਈ ਗੱਲ ਨਹੀਂ।
ਬਾਪੂ, ਬੱਚਿਆਂ ਨੂੰ ਨਾ ਦੇਖਿਆ ਨੂੰ ਕਿੰਨੇ ਦਿਨ ਹੋ ਗਏ?
ਅੱਜ ਚੌਥਾ ਪੰਜਵਾਂ ਦਿਨ ਹੈ।
ਦਿਲ ਕਰਦਾ ਉਹਨਾਂ ਨੂੰ ਮਿਲਣ ਨੂੰ?
ਪੁੱਤ, ਜੀ ਤੇ ਕਰਦੇ ਨੇ ਜਿਹੜੇ ਜੰਮੇ ਹੋਣ।
ਕੀ ਬੱਚੇ ਜਦੋਂ ਪੁੱਛਦੇ ਆ ਬਾਪੂ ਕਿਵੇਂ ਆ, ਕੀ ਕਹਿੰਦੇ ਉਹਨਾਂ ਨੂੰ?
ਪੁੱਤ ਹੀ ਕਹਿਣਾ ਹੈ, ਪੁੱਤਰਾ ਨਿੱਕਾ ਜਿਹਾ।
ਨਹੀਂ, ਉਹ ਪੁੱਛਦਾ ਜਦੋਂ ਕਿਵੇਂ ਆ ਬਾਪੂ, ਕੀ ਕਹਿੰਦੇ ਹੋ?
ਉਹਨੂੰ ਤੇ ਇਹ ਲਾਡਣਾ, ਰਾਜਾ ਰਾਜਾ ਕਹਿਣਾ ਮੈਂ।
ਨਹੀਂ, ਤੁਸੀਂ ਹੁਣ ਰੋਟੀ ਨਹੀਂ ਖਾਧੀ, ਉਹਨਾਂ ਨੂੰ ਪਤਾ ਤੁਸੀਂ ਰੋਟੀ ਨਹੀਂ ਖਾ ਰਹੇ?
ਉਹ ਹੁਣ ਵਿਚਾਰੇ ਲਾਂਭੇ ਫਸੇ, ਡੰਗਰ ਨੇ ਬਾਹਰ ਕੱਢੇ ਜਿਹੜੇ ਦੋ ਤਿੰਨ ਉਹਨਾਂ ਕੋਲੋਂ।
ਕਿੰਨੇ ਡੰਗਰ ਸੀ ਬਾਪੂ?
ਗਾਂ ਮੱਝ ਹੀ, ਕੋਈ ਬੱਕਰੀਆਂ ਸੀ ਤਿੰਨ ਚਾਰ, ਕੋਈ ਆ ਜਾਨਵਰ ਨਿੱਕੇ ਨਿੱਕੇ ਨੇ ਰੱਖੇ, ਇਹ ਸਭ ਵਿਚਾਰੇ ਤਾਂ ਚਾੜ੍ਹੇ ਨੇ।
ਹਾਂ, ਮਸਾਂ ਕੱਢੇ।
ਮਸਾਂ ਇਹਨਾਂ ਕੱਢ ਕੁੱਢ ਕੇ ਵਿਚਾਰੇ ਕੋਈ ਬਚਿਆ ਰੱਬ ਕੋਈ ਰੁਪਈਆ ਧੇਲੀ ਦੇਣਗੇ ਹੀ।
ਬਾਪੂ, ਲੱਗਦਾ ਕੋਈ ਮਦਦ ਕਰੂ, ਕੋਈ ਸਰਕਾਰ ਮਦਦ ਕਰੂ?
ਕੋਈ ਨਹੀਂ, ਕਿਸੇ ਨੇ ਕਰਨੀ।
ਬਾਪੂ।
ਆ ਕੋਠਿਆਂ ਦੇ ਲੈ ਕੇ ਖੜੇ ਨੇ, ਇੰਨਾ ਚਿਰ ਹੋ ਚੱਲਿਆ, ਅਜੇ ਤੱਕ ਕਿਸੇ ਦੁੱਕੀ ਨਹੀਂ ਦਿੱਤੀ।
ਤੇ ਬਾਪੂ
ਉਹ ਆਂਹਦੇ 2-2, 2.5-2.5 ਲੱਖ ਮਿਲਣਾ, ਉਹ ਮਿਲਣਾ, ਸਾਨੂੰ ਤਾਂ ਅਜੇ ਤੱਕ ਰੁਪਈਆ ਨਹੀਂ ਕਿਸੇ ਸਰਕਾਰ ਨੇ ਦਿੱਤਾ।
ਬਾਪੂ, ਉਹ ਮੈਂ ਸਾਹਮਣੇ ਦੇਖਿਆ, ਉਹ ਸਾਹਮਣੇ
ਉਹ ਵੇਖੋ, ਸਾਰੇ ਪੰਜ ਤਰੇੜਾਂ ਪਈਆਂ, ਬਾਹਰਲੀ ਸਾਈਡ ਵੇਖੋ, ਸਾਰੇ ਕੰਧਾਂ ਆ ਵੇਖੋ।
ਤਰੇੜਾਂ ਪੈ ਗਈਆਂ। ਬਾਪੂ, ਫਿਰ ਤੁਸੀਂ ਅੱਜ ਜਾਓ ਇੱਥੋਂ, ਐਵੇਂ ਨੁਕਸਾਨ ਨਾ ਹੋ ਜਾਏ ਕੋਈ।
ਚਲੋ ਪੁੱਤ, ਹੋ ਜੂ ਤੇ ਫਿਰ। ਹਾਂ। ਬਾਹਰ ਕਿਹੜਾ ਅਸੀਂ ਵੇਖਣ ਆਉਣਾ?
ਇੱਧਰ ਕੀ ਆ ਬਾਪੂ?
ਇਹਦਾ ਕੰਧਾਂ ਪਾਟੀਆਂ ਪਈਆਂ ਸਾਰੀਆਂ।
ਬਸ ਧਿਆਨ ਨਾਲ।
ਆਹ ਬੋਰ ਕਰਾਇਆ ਸੀ।
ਅੱਛਾ ਜੀ।
ਪਾਣੀ ਪੀਣ ਦਾ ਨਹੀਂ ਹੁਕਮ ਹੋਇਆ।
ਧਰਤੀ ਬਹਿੰਦੀ ਆ ਜੀ। ਹਾਂ ਬਾਪੂ ਜੀ।
ਆਹ ਵੇਖੋ, ਆਹ ਸਾਰਾ ਹਾਲਾਤ ਆ, ਸਭ ਕੰਧਾਂ ਜਿਹੜੀਆਂ ਨੇ ਬਾਹਰਲੀ ਸਾਈਡ ਤੋਂ ਪਾਟੀਆਂ, ਉਹ ਗੁੱਠਾਂ ਵੀ ਡਿੱਗ ਪਈਆਂ ਨੇ।
ਸਾਰੀ ਇਹ ਤਾਂ।
ਹਾਂ।
ਇੱਧਰਲੇ ਪਾਸੇ ਵੀ ਬਾਪੂ ਇਹਦਾ ਡਿੱਗਣ ਵਾਲਾ।
ਆਹ ਵੇਖੋ, ਆਹ ਕੰਧਾਂ ਜਿਹੜੀਆਂ ਨੇ, ਗੁੱਠ ਉਹ ਡਿੱਗ ਪਈ ਆ, ਵਿੱਚੋਂ ਝੜ ਗਈਆਂ ਪਈਆਂ ਨੇ।
ਅੱਛਾ।
ਤੇ ਹੁਣ ਇਹ ਕਿੱਥੋਂ ਮਾੜੇ ਬੰਦਿਆਂ ਕੋਲ ਕਿੱਥੋਂ ਪੈਣੇ ਨੇ?
ਬਾਪੂ, ਇਹ ਤਾਂ ਯਾਰ ਜਮਾਂ ਡਿੱਗਣ ਵਾਲਾ, ਤੁਸੀਂ ਛੱਡ ਦਿਓ ਨਾ ਘਰ ਯਾਰ, ਨੁਕਸਾਨ ਹੋ ਜੂ। ਬਾਪੂ ਰੁਕੋ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬਾਪੂ, ਜੇ ਜਿਉਂਦੇ ਰਹੋਗੇ ਤਾਂ ਹੋਰ ਮਕਾਨ ਬਣਾ ਲਾਂਗੇ ਆਪਾਂ ਉੱਤੇ। ਬਾਪੂ, ਇਹ ਨੁਕਸਾਨ ਹੋ ਜੂਗਾ।
ਪੁੱਤ, ਇਹ ਨਹੀਂ ਛੱਡਣਾ।
ਕਿਉਂ ਬਾਪੂ?
ਇਹ ਜੇ ਚੱਲ ਜਾਂਗੇ ਤੇ ਫਿਰ ਆਪੇ ਕੋਈ ਭੋਗ ਰਹੂ ਤੇ ਕੋਈ ਪਾ ਲੂਗਾ। ਆਹ ਦੇਖੋ, ਆਹ ਗੁੱਠਾ।
ਬਾਪੂ ਆ ਜਾਓ, ਚਲੋ।
ਤਾਂ ਨਾ ਵੇਖੋ, ਇੱਟਾਂ ਡਿੱਗੀਆਂ।
ਅੱਛਾ, ਇਧਰੋਂ ਇੱਟਾਂ ਵੀ ਡਿੱਗ
ਹਾਂ, ਡਿੱਗ ਚੁੱਕੀਆਂ ਨੇ, ਆਹ ਵੇਖੋ ਗੁੱਠ ਕਿੰਨੀ ਡਿੱਗ ਪਈ ਹੈ।
ਤਾਂ ਹਾਲਾਤ ਵੇਖੋ ਵਿਚਾਰਿਆਂ ਦੇ ਕਿੱਡੇ ਮਾੜੇ ਆ। ਤਾਂ
ਵੇਖੋ, ਆਹ ਸਾਰੀਆਂ ਪਾਟੀਆਂ।
ਆ ਜਾਓ ਬਾਪੂ, ਆ ਜਾਓ, ਆ ਜਾਓ, ਆਪਾਂ ਪਾਣੀ ਚੋਂ ਬਾਹਰ ਚੱਲੀਏ, ਇੱਥੇ ਨਹੀਂ ਰਹਿਣਾ ਆਪਾਂ, ਇੱਥੇ ਨੁਕਸਾਨ ਹੋ ਸਕਦਾ ਕੋਈ। ਆ ਜਾਓ, ਆ ਜਾਓ ਬਾਪੂ, ਫੇਰ ਪਾ ਲਾਂਗੇ ਆਪਾਂ ਘਰ, ਕੋਈ ਗੱਲ ਨਹੀਂ, ਆ ਜਾਓ, ਘਬਰਾਉਣਾ ਨਹੀਂ, ਵਾਹਿਗੁਰੂ ਨਾਲ ਏ ਆਪਣੇ। ਆ ਜਾਓ। ਕਾ ਸ਼ਾਟ ਮਾਰ ਬਾਬੇ ਦੇ।